ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਤੇਈ ਮਈ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਰਾਤ ਦੇ ਅੱਠ ਵਜਣ ਜਾ ਰਹੇ ਨੇ। ਗੱਲਬਾਤ ਮੀਂਹ ਹਨੇਰੀ ਦੀ ਅਪਡੇਟ ਬਾਰੇ ਕਰਾਂਗੇ। ਪਹਿਲਾਂ ਵੀ ਅੱਜ ਜਿੱਦਾਂ ਕਿ ਤੇਈ ਮਈ ਨੂੰ ਉਮੀਦ ਸੀ ਵੀ ਕਿਤੇ ਕਿਤੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਹਾਲੇ ਤੱਕ ਕੋਈ ਵੀ ਬੱਦਲ ਦਾ ਨਿਰਮਾਣ ਪੰਜਾਬ ਦੇ ਵਿੱਚ ਨਹੀਂ ਹੋਇਆ, ਪਰ ਲਹਿੰਦੇ ਪੰਜਾਬ ਤੇ ਇੱਕ ਹਲਕਾ ਪੱਛਮੀ ਸਿਸਟਮ ਜ਼ਰੂਰ ਪੁੱਜ ਚੁੱਕਿਆ। ਲਹਿੰਦੇ ਪੰਜਾਬ ਤੇ ਮੌਜੂਦਾ ਸਮੇਂ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਜਾਰੀ ਹੈ। ਹਾਲਾਂਕਿ ਭਾਵੇਂ ਵੱਡੇ ਪੱਧਰ ਤੇ ਨਹੀਂ ਹੈਗਾ, ਪਰ ਕਿਤੇ ਕਿਤੇ ਮੌਜੂਦਾ ਸਮੇਂ ਵੀ ਜਿਹੜੇ ਗਰਜ ਚਮਕ ਵਾਲੇ ਬੱਦਲ ਲਹਿੰਦੇ ਪੰਜਾਬ ਦੇ ਉੱਪਰ ਬਣ ਰਹੇ ਨੇ। ਰਾਤ ਬਰਾਤੇ ਅੱਜ ਅੱਧੀ ਰਾਤ ਬਾਅਦ ਚੜ੍ਹਦੇ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ ਗਾ, ਜਿਹੜੇ ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਨੂੰ ਅੰਜਾਮ ਦੇ ਸਕਦੇ ਹੈਗੇ ਹੈਗੇ। ਕੱਲ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਜਿਹੜਾ ਕਿ ਸਿਰਫ ਜ਼ਿਆਦਾਤਰ ਇੰਪੈਕਟ ਪੰਜਾਬ ਜਾਂ ਉੱਤਰੀ ਰਾਜ ਜਾਂ ਥੋੜੇ ਬਹੁਤ ਹਰਿਆਣਾ ਦੇ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦਾ, ਇੱਕ ਹਲਕਾ ਜਿਹਾ ਸਿਸਟਮ ਆ ਰਿਹਾ, ਜਿਹਦਾ ਕਰਕੇ ਕੱਲ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਊ। ਸਾਰੇ ਜ਼ਿਲ੍ਹਿਆਂ 'ਚ ਤਾਂ ਨਹੀਂ ਹੋਊਗਾ ਜਾਂ ਸਾਰੇ ਵੱਡੇ ਇਲਾਕਿਆਂ 'ਚ ਤਾਂ ਨਹੀਂ ਹੋਊਗਾ, ਪਰ ਟੁੱਟਵੇਂ ਜਿਹੇ ਇਲਾਕਿਆਂ 'ਚ ਕਈ ਜ਼ਿਲ੍ਹਿਆਂ ਵਿੱਚ ਹੋ ਸਕਦੀ ਹੈ ਕਾਰਵਾਈ, ਮਤਲਬ ਕਿ ਟੁੱਟਵੇਂ ਜਿਹੇ ਇਲਾਕਿਆਂ 'ਚ ਗਰਜ ਚਮਕ ਵਾਲੇ ਬੱਦਲ ਜਿਹੜੇ ਬਣ ਸਕਦੇ ਹੈਗੇ ਆ ਕੱਲ ਨੂੰ ਚੌਵੀ ਮਈ ਨੂੰ, ਤੇ ਜਿਹੜੇ ਕਿ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਦੇ ਸਕਦੇ ਆ ਤੇ ਨਾਲ ਲੱਗਦੇ ਇਲਾਕਿਆਂ ਵਿੱਚ ਟੁੱਟਵੇਂ ਖੇਤਰਾਂ ਵਿੱਚ ਧੂੜ ਹਨੇਰੀ ਨੂੰ ਸੱਦਾ ਦੇ ਸਕਦੇ ਹੈਗੇ। ਨਾਲ ਹੁੰਦੇ ਮਤਲਬ ਕਿ ਟੈਂਪਰੇਚਰ ਵਿੱਚ ਵੀ ਜਿਹੜੀ ਹਲਕੀ ਗਿਰਾਵਟ ਜਿਹੜੀ ਕੱਲ ਨੂੰ ਦੇਖਣ ਨੂੰ ਮਿਲ ਸਕਦੀ ਹੈਗੀ ਹੈ। ਜੇ ਹਵਾ ਦੀ ਗੱਲ ਕਰੀਏ ਤਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਲਗਾਤਾਰ ਪੁਰੇ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਜਿਹੜੀਆਂ ਕਿ ਪ੍ਰੀ ਮੌਨਸੂਨੀ ਨੇ, ਮਤਲਬ ਕਿ ਇਹ ਬੰਗਾਲ ਦੀ ਖਾੜੀ ਤੋਂ ਚੱਲ ਕੇ ਆ ਰਹੀਆਂ ਨੇ, ਜਿਹੜੇ ਮੌਨਸੂਨ ਵਿੱਚੋਂ ਨਿਕਲ ਕੇ ਨਮੀ ਵਾਲੀਆਂ ਹਵਾਵਾਂ ਜਿਹੜੀਆਂ ਪੰਜਾਬ ਤੱਕ ਪੁੱਜ ਰਹੀਆਂ ਨੇ, ਜਿਹਦਾ ਕਰਕੇ ਟੈਂਪਰੇਚਰ ਜਿਹੜੇ ਜ਼ਿਆਦਾਤਰ ਖੇਤਰਾਂ ਵਿੱਚ ਚਾਲੀ ਡਿਗਰੀ ਤੋਂ ਹੇਠਾਂ ਹੀ ਬਣੇ ਹੋਏ ਨੇ। ਭਾਵੇਂ ਗਰਮੀ ਮਹਿਸੂਸ ਹੋ ਰਹੀ ਹੋਵੇ ਕੁਝ ਇਲਾਕਿਆਂ ਦੇ ਵਿੱਚ, ਉਹ ਗਰਮੀ ਹੀ ਹਾਈ ਕੈਪ ਇੰਡੈਕਸ ਜਾਂ ਮਤਲਬ ਕਿ ਨਮੀ ਵਿੱਚ ਵਾਧਾ ਹੋਣ ਦੇ ਕਾਰਨ ਇਹ ਗਰਮੀ ਦੇਖੀ ਜਾ ਰਹੀ ਹੈ, ਨਾ ਕਿ ਇਹ ਲੋ ਵਾਲੀ ਗਰਮੀ ਹੈ। ਲੋ ਹੁਣ ਆਉਂਦੇ ਦਿਨਾਂ ਵਿੱਚ ਵੀ ਕੋਈ ਖਾਸ ਚੱਲਣ ਦੀ ਸੰਭਾਵਨਾ ਨਹੀਂ ਜਾਪ ਰਹੀ, ਕਿਉਂਕਿ ਪੁਰੇ ਦੀਆਂ ਹਵਾਵਾਂ ਪੰਜਾਬ ਤੱਕ ਅਗਲੇ ਅੱਠ ਦਸ ਦਿਨ ਇਸੇ ਤਰ੍ਹਾਂ ਪੰਜਾਬ ਤੱਕ ਪੁੱਜਦੀਆਂ ਰਹਿਣੀਆਂ ਨੇ, ਜਿਹਦਾ ਕਰਕੇ ਨਮੀ ਵਿੱਚ ਵਾਧਾ ਹੁੰਦਾ ਰਹਿਣਾਗਾ, ਪਰ ਲੋ ਚੱਲਣ ਦੇ ਚਾਂਸ ਜਿਹੜੇ ਬਹੁਤ ਜ਼ਿਆਦਾ ਘੱਟ ਰਹਿਣਗੇ। ਖਾਸ ਕਰਕੇ ਉੱਤਰੀ ਰਾਜਸਥਾਨ 'ਚ ਤਾਂ ਲੋ ਹਲੇ ਚੱਲਦੀ ਰਹਿਣੀ ਹੈਗੀ, ਕਿਉਂਕਿ ਉੱਥੇ ਦੱਖਣ ਪਾਸੋਂ ਦੀਆਂ ਹਵਾਵਾਂ ਜਿਹੜੀਆਂ ਅੱਜ ਵੀ ਪਹੁੰਚ ਰਹੀਆਂ, ਜਿਹਦਾ ਕਰਕੇ ਟੈਂਪਰੇਚਰ ਉੱਥੇ ਚੁਤਾਲੀ, ਪੰਤਾਲੀ, ਛਿਆਲੀ ਡਿਗਰੀ ਜਿਹੜਾ ਰਿਕਾਰਡ ਹੋ ਰਿਹਾ ਹੈਗਾ ਗਾ। ਜਾਂ ਪੰਜਾਬ ਦੇ ਜਿਹੜੇ ਰਾਜਸ ਉੱਤਰੀ ਰਾਜਸਥਾਨ ਨਾਲ ਲੱਗਦੇ ਇਲਾਕੇ ਨੇ, ਖਾਸ ਕਰਕੇ ਫਾਜ਼ਿਲਕਾ ਹੋ ਗਿਆ ਜਾਂ ਮੁਕਤਸਰ ਹੋ ਗਿਆ ਜਾਂ ਬਠਿੰਡਾ ਦੇ ਥੋੜੇ ਬਹੁਤ ਇਲਾਕੇ ਹੋ ਗਏ ਜਾਂ ਥੋੜੇ ਬਹੁਤ ਏਰੀਏ ਹੋ ਗਏ, ਇਹਨਾਂ ਵਿੱਚ ਥੋੜਾ ਬਹੁਤ ਹੀਟ ਦਾ ਇੰਪੈਕਟ ਰਹਿ ਸਕਦਾ। ਬਾਕੀ ਪੰਜਾਬ ਦੇ ਹੋਰ ਜ਼ਿਲ੍ਹਿਆਂ ਵਿੱਚ ਜਾਂ ਕੋਈ ਵੱਡੇ ਪੱਧਰ ਤੇ ਲੋ ਚੱਲਣ ਦੀ ਜਾਂ ਹੀਟ ਵੇਵ ਚੱਲਣ ਦੀ ਸੰਭਾਵਨਾ ਹਾਲ ਦੀ ਘੜੀ ਨਹੀਂ ਦਿਖਾਈ ਦੇ ਰਹੀ। ਆਉਂਦੇ ਦਿਨਾਂ ਵਿੱਚ ਵੀ ਪੂਰੇ ਦੀਆਂ ਹਵਾਵਾਂ ਚੱਲਦੀਆਂ ਰਹਿਣੀਆਂ, ਨਮੀ ਵਿੱਚ ਵਾਧਾ ਹੁੰਦਾ ਰਹਿਣਾ ਤੇ ਇੱਕ ਦੋ ਦਿਨਾਂ ਦੇ ਵਕਫੇ ਤੋਂ ਜਾਂ ਦੋ ਤਿੰਨ ਦਿਨਾਂ ਦੇ ਵਕਫੇ ਤੋਂ ਮੀਂਹ ਹਨੇਰੀ ਦੇ ਆਸਾਰ ਬਣਦੇ ਰਹਿਣਗੇ। ਕੱਲ ਵੀ ਚੌਵੀ ਮਈ ਨੂੰ ਹਲਕਾ ਜਿਹਾ ਸਿਸਟਮ ਆ ਰਿਹਾ, ਜਿਹਦਾ ਕਰਕੇ ਪੰਜਾਬ ਦੇ ਟੁੱਟਵੇਂ ਜਿਹੇ ਇਲਾਕਿਆਂ ਵਿੱਚ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਊਗਾ, ਜਿਹੜੇ ਹਲਕੇ ਦਰਮਿਆਨੀ ਮੀਂਹ ਨਾਲ ਕਿਤੇ ਕਿਤੇ ਹਨੇਰੀ ਨੂੰ ਬੁੱਲਾ ਹਨੇਰੀ ਨੂੰ ਸੱਦਾ ਦੇ ਸਕਦੇ ਆ, ਹਨੇਰੀ ਦੀ ਸੰਭਾਵਨਾ ਬਣ ਸਕਦੀ ਹੈ ਕਈ ਇਲਾਕਿਆਂ ਦੇ ਵਿੱਚ, ਪਰ ਮੀਂਹ ਜਿਹੜਾ ਟੁੱਟਵੇਂ ਇਲਾਕਿਆਂ ਵਿੱਚ ਹੋਊਗਾ, ਸਾਰੇ ਇਲਾਕਿਆਂ ਨੂੰ ਵਾਢੇ ਲਾ, ਸਾਰੇ ਜ਼ਿਲ੍ਹਿਆਂ ਨੂੰ ਵਾਢੇ ਲਾ ਕਵਰ ਨਹੀਂ ਕਰੂਗਾ। ਖਾਸ ਕਰਕੇ ਪੰਜਾਬ ਦੇ ਦੱਖਣ ਪੱਛਮੀ ਜਾਂ ਕੇਂਦਰੀ ਭਾਗਾਂ 'ਚ ਜਾਪ ਰਿਹਾ ਵੀ ਇਸ ਵਾਰ ਮੀਂਹ ਦੀ ਕਾਰਵਾਈ ਹੋ ਸਕਦੀ ਆ। ਜਿਹੜਾ ਪਿਛਲਾ ਸਿਸਟਮ ਸੀਗਾ ਉਹ ਪੰਜਾਬ ਦੇ ਜਿਹੜੇ ਹਿਮਾਚਲ ਨਾਲ ਲੱਗਦੇ ਜ਼ਿਲ੍ਹੇ ਸੀ ਉਹਨਾਂ ਵਿੱਚ ਕਾਰਵਾਈ ਦੇ ਗਿਆ ਸੀਗਾ, ਪਰ ਜਿਹੜਾ ਕੱਲ੍ਹ ਵਾਲਾ ਸਿਸਟਮ ਜਾਪ ਰਿਹਾ ਹੈਗਾ ਇਹ ਜਾਪ ਰਿਹਾ ਵੀ ਪੰਜਾਬ ਦੇ ਜਿਹੜੇ ਕੇਂਦਰੀ ਭਾਗ ਨੇ ਜਾਂ ਪੰਜਾਬ ਦੇ ਦੱਖਣ ਪੱਛਮੀ ਇਲਾਕੇ ਆ ਗਏ ਜਿਹੜੇ ਖੁਸ਼ਕ ਜਿਹੇ ਰਹਿੰਦੇ ਆ ਜ਼ਿਆਦਾਤਰ, ਜਿੱਥੇ ਮੀਂਹ ਦੀਆਂ ਕਾਰਵਾਈਆਂ ਘੱਟ ਹੁੰਦੀਆਂ। ਤਾਂ ਉਮੀਦ ਇਹ ਜਾਪ ਰਹੀ ਹੈ ਵੀ ਅੱਜ ਰਾਤ ਨੂੰ ਜਾਂ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਾਂ ਕੱਲ ਸਵੇਰ ਦੁਪਹਿਰ ਜਿਹੜਾ ਕਿਸੇ ਵੇਲੇ ਵੀ ਇਹਨਾਂ ਇਲਾਕਿਆਂ ਵਿੱਚ ਗਰਜ ਚਮਕ ਵਾਲੇ ਬੱਦਲ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ ਆ, ਪਰ ਮੀਂਹ ਟੁੱਟਵੇਂ ਇਲਾਕਿਆਂ 'ਚ ਹੋਊਗਾ, ਵਾਢੇ ਲਾ ਸਾਰੇ ਇਲਾਕਿਆਂ 'ਚ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਪਰ ਇਹਨਾਂ ਟੁੱਟਵੀਆਂ ਕਾਰਵਾਈਆਂ ਸਦਕਾ ਲੋ ਤੋਂ ਵੀ ਰਾਹਤ ਬਣੀ ਰਹੂ ਤੇ ਟੈਂਪਰੇਚਰ ਵੀ, ਤਾਪਮਾਨ ਵਿੱਚ ਵੀ, ਦਿਨ ਦੇ ਪਾਰੇ ਵਿੱਚ ਵੀ ਜਿਹੜੀ ਹਲਕੀ ਗਿਰਾਵਟ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ ਵਿੱਚ ਵੀ ਤੇ ਹਰਿਆਣਾ ਵਿੱਚ ਵੀ ਤੇ ਉੱਤਰੀ ਰਾਜਸਥਾਨ ਦੇ ਵਿੱਚ ਵੀ। ਇਹ ਜਿਹੜੀਆਂ ਕਾਰਵਾਈਆਂ ਹੋਣਗੀਆਂ ਭਾਵੇਂ ਟੁੱਟਵੀਆਂ ਹੋਣਗੀਆਂ, ਪਰ ਇਹਨਾਂ ਨੂੰ ਆਪਾਂ ਹੁਣ ਪ੍ਰੀ ਮੌਨਸੂਨੀ ਕਹਾਂਗੇ, ਕਿਉਂਕਿ ਇਹ ਬੰਗਾਲ ਦੀ ਖਾੜੀ ਤੋਂ ਚੱਲ ਕੇ ਨਮੀ ਵਾਲੀਆਂ ਹਵਾਵਾਂ ਪੰਜਾਬ ਤੱਕ ਪੁੱਜ ਰਹੀਆਂ ਨੇ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਉਸ ਤੋਂ ਬਾਅਦ ਪੱਚੀ, ਛੱਬੀ, ਸਤਾਈ ਨੂੰ ਜਿਹੜਾ ਮੌਸਮ ਜ਼ਿਆਦਾਤਰ ਭਾਵੇਂ ਖੁਸ਼ਕ ਰਹਿ ਸਕਦਾ, ਪਰ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਦੇ ਅਸਾਰ ਬਾਈ ਚਾਂਸ ਬਣੇ ਰਹਿਣਗੇ, ਕਿਉਂਕਿ ਪੁਰੇ ਦੀ ਹਵਾ ਚੱਲਦੀ ਰਹਿਣੀ ਆ, ਭਾਵੇਂ ਜ਼ਿਆਦਾਤਰ ਖੁਸ਼ਕ ਰਹੂਗਾ। ਉਸ ਤੋਂ ਬਾਅਦ ਅਠਾਈ, ਉਨੱਤੀ, ਤੀਹ, ਇਕੱਤੀ ਮਈ ਇਹਨਾਂ ਦਿਨਾਂ ਵਿੱਚ ਇੱਕ ਵਧੀਆ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ, ਜਿਹੜਾ ਅਠਾਈ, ਉਨੱਤੀ ਮਈ ਤੋਂ ਹੀ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੂਗਾ। ਪੰਜਾਬ ਨੂੰ ਵੀ ਪ੍ਰਭਾਵਿਤ ਕਰੂ ਉਹ, ਹਰਿਆਣੇ ਨੂੰ ਵੀ, ਉੱਤਰੀ ਰਾਜਸਥਾਨ ਨੂੰ ਵੀ ਪ੍ਰਭਾਵਿਤ ਕਰੂ। ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਨਾਲ ਉਹਨਾਂ ਉਹ ਸਿਸਟਮ ਦੇ ਵਿੱਚ ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਵੀ ਲੱਗਦੀ ਦਿਖਾਈ ਦੇ ਸਕਦੀ ਹੈ। ਮਤਲਬ ਕਿ ਜਿਹੜਾ ਅਠਾਈ ਉਨੱਤੀ ਤੋਂ ਸਿਸਟਮ ਆਊਗਾ ਉਹ ਇੱਕ ਦੋ ਜੂਨ ਤੱਕ ਐਕਟਿਵ ਰਹਿ ਸਕਦਾ, ਜਿਹਦੇ ਕਾਰਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਹਲਕੇ ਤੋਂ ਦਰਮਿਆਨੇ, ਦਰਮਿਆਨੇ ਤੋਂ ਕਿਤੇ ਕਿਤੇ ਜਿਹੜੀ ਭਾਰੀ ਮੀਂਹ ਦੀ ਕਾਰਵਾਈ ਵੀ ਅਠਾਈ ਤੋਂ ਇੱਕ ਦੋ ਜੂਨ ਦੇ ਵਿਚਕਾਰ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ ਆ, ਕਿਉਂਕਿ ਉਹ ਪ੍ਰੋਪਰ ਰੋਟੇਟਿੰਗ ਜਿਹੜਾ ਗੋਲਾਈ ਦੇ ਵਿੱਚ ਘੁੰਮਦਾ ਹੁੰਦਾ ਪੰਜ ਕਿਲੋਮੀਟਰ ਦੀ ਉਚਾਈ ਤੇ ਸਿਸਟਮ, ਪੱਛਮੀ ਸਿਸਟਮ ਹੁੰਦਾ ਜਿੱਦਾਂ ਸਿਆਲਾਂ ਸਿਆਲਾਂ ਵਿੱਚ ਆਉਂਦੇ ਹੁੰਦੇ ਜਿਵੇਂ ਰੋਟੇਟਿੰਗ ਸਿਸਟਮ ਗੋਲਾਈ ਵਿੱਚ ਘੁੰਮਦੇ, ਉਦਾਂ ਦਾ ਸਿਸਟਮ ਆਉਂਦਾ ਦਿਖਾਈ ਦੇ ਰਿਹਾ ਹੈਗਾ, ਜਿਹੜਾ ਅਠਾਈ ਉਨੱਤੀ ਮਈ ਤੋਂ ਪ੍ਰਭਾਵਿਤ ਕਰੂਗਾ। ਮਤਲਬ ਕਿ ਅਠਾਈ ਤੋਂ ਲੈ ਕੇ ਇਕੱਤੀ ਮਈ ਦੇ ਵਿਚਕਾਰ ਇੱਕ ਦੋ ਵਾਰ ਵੱਡੇ ਪੱਧਰ ਤੇ ਮੀਂਹ ਤੇ ਹਨੇਰੀ ਦੇ ਅਸਾਰ ਜਿਹੜੇ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਵਿੱਚ ਬਣਦੇ ਵਿਖਾਈ ਦੇ ਸਕਦੇ ਹੈਗੇ ਆ। ਤੇ ਮੌਨਸੂਨ ਦੀ ਗੱਲ ਕੀਤੀ ਜਾਵੇ ਤਾਂ ਮੌਨਸੂਨ ਮੌਨਸੂਨ ਆ ਜਿਹੜੀ ਤੈਅ ਸਮੇਂ ਤੋਂ ਪਹਿਲਾਂ, ਜਿਹੜੀ ਪੰਜ ਸੱਤ ਦਿਨ ਪਹਿਲਾਂ ਜਾਂ ਸੱਤ ਅੱਠ ਦਿਨ ਪਹਿਲਾਂ, ਕੱਲ ਅਗਲੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਾਂ ਅਗਲੇ ਚੌਵੀ ਘੰਟਿਆਂ ਦੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਮੌਨਸੂਨ ਜਿਹੜੀ ਕੇਰਲ ਤੱਟ ਤੇ ਦਸਤਕ ਦੇ ਸਕਦੀ ਹੈ, ਬੜੀ ਧਮਾਕੇਦਾਰ ਐਂਟਰੀ ਹੋ ਸਕਦੀ ਹੈ, ਇਦਾਂ ਦੀ ਸੰਭਾਵਨਾ ਜਾਪ ਰਹੀ ਹੈ ਅਗਲੇ ਚੌਵੀ ਘੰਟੇ ਵਿੱਚ ਜਾਂ ਅੜਤਾਲੀ ਘੰਟਿਆਂ ਵਿੱਚ। ਕੱਲ ਤੇ ਪਰਸੋਂ ਕਿਸੇ ਵੇਲੇ ਵੀ ਮੌਨਸੂਨ ਦੀ ਦਸਤਕ ਕੇਰਲ ਤੱਟ ਤੇ ਹੋ ਸਕਦੀ ਹੈਗੀ। ਸੋ ਮੋਟੀ ਜੀ ਕਹਾਣੀ ਇਹ ਆ, ਕੱਲ ਚੌਵੀ ਮਈ ਨੂੰ ਪੰਜਾਬ ਦੇ ਟੁੱਟਵੇਂ ਇਲਾਕਿਆਂ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਜਿਹੜੇ ਥੋੜੇ ਬਹੁਤ ਖੇਤਰਾਂ 'ਚ ਮੀਂਹ ਹਨੇਰੀ ਨੂੰ ਸੱਦਾ ਦੇ ਸਕਦੇ, ਇਦਾਂ ਦੀ ਸੰਭਾਵਨਾ ਜਾਪ ਰਹੀ ਹੈ। ਹਰਿਆਣੇ ਵਿੱਚ ਵੀ, ਉੱਤਰੀ ਰਾਜਸਥਾਨ ਵਿੱਚ ਵੀ ਕਿਤੇ ਕਿਤੇ ਟੁੱਟਵੇਂ ਜਿਹੇ ਇਲਾਕਿਆਂ 'ਚ ਮੀਂਹ ਦੀ ਕਾਰਵਾਈ ਵੇਖਣ ਨੂੰ ਮਿਲ ਸਕਦੀ ਹੈ, ਜਿਹਦਾ ਕਰਕੇ ਟੈਂਪਰੇਚਰ ਵਿੱਚ ਦੋ ਤਿੰਨ ਡਿਗਰੀ ਦੀ ਗਿਰਾਵਟ ਵੀ ਦੇਖਣ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈਗੀ। ਤੇ ਉਸ ਤੋਂ ਬਾਅਦ ਮੌਸਮ ਜਿਹੜਾ ਖੁਸ਼ਕ ਹੋ ਜਾਣਾ ਪੱਚੀ, ਛੱਬੀ, ਸਤਾਈ ਨੂੰ, ਪਰ ਕਿਤੇ ਕਿਤੇ ਪੁਰੇ ਦੇ ਚੱਲਣ ਕਾਰਨ ਅਸਾਰ ਬਾਈ ਚਾਂਸ ਬਣੇ ਰਹਿਣਗੇ ਨਿੱਕੀਆਂ ਮੋਟੀਆਂ ਕਾਰਵਾਈਆਂ ਦੇ, ਪਰ ਜ਼ਿਆਦਾਤਰ ਖੁਸ਼ਕ ਰਹੂ। ਉਸ ਤੋਂ ਬਾਅਦ ਉਨੱਤੀ, ਅਠਾਈ, ਉਨੱਤੀ, ਤੀਹ, ਇਕੱਤੀ ਮਈ ਇਹਨਾਂ ਦਿਨਾਂ ਵਿੱਚ ਇੱਕ ਹੋਰ ਪੱਛਮੀ ਸਿਸਟਮ ਆਉਂਦਾ ਦਿਖਾਈ ਦੇ ਰਿਹਾ, ਜਿਹੜਾ ਵੱਡੇ ਪੱਧਰ ਤੇ ਮੀਂਹ ਹਨੇਰੀਆਂ ਨੂੰ ਸੱਦਾ ਦੇ ਸਕਦਾ ਹੈਗਾ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।